ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਨੀਰ ਟਿੱਕਾ ਬਣਾਉਂਦੇ ਆ। ਆਪਾਂ ਇੱਥੇ ਕੜਾਈ ਰੱਖ ਲਈ ਹੈ ਤੇ ਕੜਾਈ ਦੇ ਵਿੱਚ ਨਾ ਆਪਾਂ ਪਾਵਾਂਗੇ ਸਰੋਂ ਦਾ ਤੇਲ, ਇੱਕ ਚਮਚ ਤੇ ਦੋ ਚਮਚ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਜਦੋਂ ਇਹਦਾ ਧੂੰਆਂ ਨਿਕਲਿਆ, ਉਸ ਤੋਂ ਬਾਅਦ ਆਪਾਂ ਇਹਨੂੰ ਬੰਦ ਕਰ ਦਿਆਂਗੇ। ਇੱਕ ਮਿੰਟ ਵਾਸਤੇ ਇਹ ਗਰਮ ਹੋ ਜਾਊਗਾ। ਹੁਣ ਆਪਾਂ ਇਹਨੂੰ ਬੰਦ ਕਰ ਲਿਆ ਆ, ਧੂੰਆਂ ਨਿਕਲਣ ਲੱਗ ਗਿਆ। ਹੁਣ ਇਹਨੂੰ ਥੋੜਾ ਜਿਹਾ ਚਿਰ ਆਪਾਂ ਅੱਧਾ ਮਿੰਟ ਇਹਨੂੰ ਆਪਾਂ ਠੰਡਾ ਕਰਾਂਗੇ। ਹੁਣ ਇਹ ਥੋੜਾ ਜਿਹਾ ਗਰਮ ਠੰਡਾ ਹੋ ਗਿਆ ਤੇ ਹੁਣ ਨਾ ਆਪਾਂ ਇਹਦੇ ਵਿੱਚ ਵੇਸਣ ਪਾਵਾਂਗੇ। ਇੱਕ ਚਮਚ, ਦੋ ਚਮਚ, ਤਿੰਨ ਚਮਚ, ਸਾਢੇ ਤਿੰਨ ਚਮਚ ਪਾਇਆ ਆਪਾਂ ਵੇਸਣ। ਹੁਣ ਨਾ ਆਪਾਂ ਇਹਨੂੰ ਐਂ ਹਿਲਾਈ ਹਿਲਾਈ ਜਾਣਾ। ਆਪਾਂ ਆਪਾਂ ਥੱਲੋਂ ਗੈਸ ਦੀ ਫਲੇਮ ਜਿਹੜੀ ਉਹ ਬੰਦ ਕੀਤੀ ਹੋਈ ਆ। ਬਸ ਇਹਨੂੰ ਆਪਾਂ ਹੀ ਭੁੰਨੀ ਜਾਣਾ। ਇਸੇ ਦੇ ਵਿੱਚ ਇਹਦੀ ਗਰਮੀ ਨਾਲ ਹੀ ਇਹ ਭੁੰਨਿਆ ਜਾਊਗਾ। ਜੇ ਲੋੜ ਪਈ ਤਾਂ ਆਪਾਂ ਥੋੜਾ ਜਿਹਾ ਚਲਾ ਲਾਂਗੇ, ਨਹੀਂ ਤਾਂ ਆਪਾਂ ਇਹਨੂੰ ਇਸੇ ਦੇ ਵਿੱਚ ਹੀ ਭੁੰਨੀ ਜਾਣਾ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਨਾ ਹਲਕਾ ਜਿਹਾ ਆਪਾਂ ਜਗਾ ਲਈ ਆ ਗੈਸ ਤੇ ਇਹਨੂੰ ਹਲਕੀ ਜਿਹੀ ਅੱਗ ਤੇ ਭੁੰਨ ਲੈਂਦੇ ਆ, ਕਿਉਂਕਿ ਉਦੋਂ ਆਪਾਂ ਬੰਦ ਕਰਕੇ ਗੈਸ ਕੋ ਉਹ ਚਲਾਇਆ, ਵਿੱਚ ਪਾਇਆ ਸੀ ਵੇਸਣ, ਇਹ ਮੱਚ ਨਾ ਜਾਵੇ। ਤੇਲ ਜ਼ਿਆਦਾ ਗਰਮ ਸੀਗਾ। ਹੁਣ ਥੋੜਾ ਜਿਹਾ ਠੰਡਾ ਕਰਕੇ ਫੇਰ ਪਾਇਆ ਆਪਾਂ। ਹੁਣ ਥੋੜੀ ਜਿਹੀ ਮੱਠੀ ਜਿਹੀ ਅੱਗ ਦੇ ਉੱਤੇ ਆਪਾਂ ਇਹਨੂੰ ਭੁੰਨ ਲਾਂਗੇ। ਇਹਦਾ ਕਲਰ ਬਰਾਊਨ ਹੋਣਾ ਸ਼ੁਰੂ ਹੋ ਗਿਆ। ਹੁਣ ਨਾ ਮੈਂ ਤੁਹਾਨੂੰ ਮਸਾਲੇ ਦੱਸਦੀ ਆ ਜਿਹੜੇ ਇਹਦੇ ਵਿੱਚ ਪਾਉਣੇ ਆ। ਹੁਣ ਮੈਂ ਗੈਸ ਬੰਦ ਕਰਤੀ। ਬਸ ਹੁਣ ਇਹਨੂੰ ਫੇਰ ਆਪਾਂ ਇਹਨੂੰ ਭੁੰਨ ਲਾਂਗੇ। ਬਸ ਇਹਦਾ ਕਲਰ ਹੀ ਥੋੜਾ ਜਿਹਾ ਚੇਂਜ ਕਰਨਾ ਆਪਾਂ। ਹੁਣ ਇਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਆ, ਉਹ ਮੈਂ ਤੁਹਾਨੂੰ ਦੱਸਦੀ ਆ। ਇਹ ਕਸ਼ਮੀਰੀ ਲਾਲ ਮਿਰਚ ਆ, ਇਹ ਦੋ ਚਮਚ ਪਾਇਆ, ਤੇ ਆਹ ਦੂਸਰੀ ਮਿਰਚ ਜਿਹੜੀ ਕੌੜੀ ਆ ਥੋੜੀ ਜੀ, ਇਹ ਅੱਧਾ ਚਮਚ ਪਾਇਆ। ਨਮਕ ਸਵਾਦ ਅਨੁਸਾਰ, ਸਾਬਤ ਸੁੱਕਾ ਧਨੀਆ ਹੈਗਾ ਇਹ ਪਾਊਡਰ, ਤੇ ਇਹ ਗਰਮ ਮਸਾਲਾ, ਇਹ ਇਹ ਹੈਗਾ ਅੰਬਚੂਰ ਪਾਊਡਰ। ਇੰਨੇ ਮਸਾਲੇ ਆ ਇਹ ਸਾਰੇ। ਹੁਣ ਨਾ ਆਪਾਂ ਇਹ ਆਪਣਾ ਭੁੰਨਿਆ ਗਿਆ ਚੰਗੀ ਤਰ੍ਹਾਂ, ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਸਾਰੇ ਮਸਾਲੇ ਪਾ ਦਿਆਂਗੇ। ਆ ਕਲਰ ਚੇਂਜ ਹੋ ਗਿਆ ਵੇਸਣ ਦਾ। ਹੁਣ ਆਪਾਂ ਇਹ ਚ ਮਸਾਲੇ ਪਾ ਦਿਆਂਗੇ। ਹਜੇ ਮੇਰੀ ਗੈਸ ਬੰਦ ਆ, ਕਿਉਂਕਿ ਤਾਂ ਬੰਦ ਕੀਤੀ ਆ ਇਹ ਆਪਣੇ ਇਹ ਮਸਾਲੇ ਨਾ ਮੱਚ ਜਾਣ। ਇਸ ਤਰ੍ਹਾਂ ਕਰਕੇ ਇਹਦੀ ਇਸੇ ਦੀ ਗਰਮੀ ਨਾਲ ਹੀ ਇਹ ਭੁੰਨੇ ਜਾਣਗੇ, ਇਸ ਤਰ੍ਹਾਂ ਕਰਕੇ।
ਇਹਦੀ ਮਹਿਕ ਆਉਣ ਲੱਗ ਗਈ। ਹੁਣ ਇਹ ਆਪਣਾ ਗੈਸ ਬੰਦ ਹੀ ਹੈ ਤੇ ਇਹਦੇ ਵਿੱਚ ਨਾ ਹੁਣ ਆਪਾਂ ਲਸਣ ਅਦਰਕ ਦਾ ਪੇਸਟ ਆ ਜਿਹੜਾ, ਇਹ ਵੀ ਪਾ ਦਿਆਂਗੇ। ਇਹ ਇਸੇ ਦੀ ਗਰਮੈਸ਼ ਨਾਲ ਹੀ ਇਹ ਵੀ ਬਣ ਜਾਣਾ। ਇਹਦਾ ਸਿਰਫ ਕੱਚਾ ਪਾਣੀ ਇਹਦਾ ਦੂਰ ਕਰਨਾ ਆਪਾਂ, ਤਾਂ ਨਹੀਂ ਉਹਦੇ ਵਿੱਚ ਪਾਇਆਗਾ ਕਿ ਇਹਦਾ ਸਾਰਾ ਜਿਹੜਾ ਫਲੇਵਰ ਆ ਉਹ ਖਤਮ ਹੋ ਜਾਊਗਾ। ਇਹ ਬਹੁਤ ਜ਼ਿਆਦਾ ਗਰਮ ਆ ਤੇ ਇਹਦੇ ਵਿੱਚ ਇਹਦਾ ਫਲੇਵਰ ਸਾਰੇ ਮਸਾਲੇ ਦੇ ਵਿੱਚ ਆ ਜਾਊਗਾ। ਲਸਣ ਅਦਰਕ ਦਾ ਪੇਸਟ ਜੇ ਤੁਸੀਂ ਪਾਉਣਾ ਤਾਂ ਪਾ ਸਕਦੇ, ਜੇ ਤੁਹਾਨੂੰ ਨਹੀਂ ਫਲੇਵਰ ਚੰਗਾ ਲੱਗਦਾ ਤਾਂ ਨਾ ਵੀ ਪਾਓ ਤਾਂ ਤਾਂ ਵੀ ਕੋਈ ਨਹੀਂ ਹੈਗਾ। ਇਹ ਇਸੇ ਕਰਕੇ ਇਹਦੇ ਵਿੱਚ ਪਾਇਆ ਕਿ ਇਹਦਾ ਫਲੇਵਰ ਆ ਜਿਹੜਾ ਇਹਦੇ ਵਿੱਚ ਆ ਜਾਊਗਾ। ਠੀਕ ਹੈ, ਹੁਣ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ ਕਿਉਂਕਿ ਇਹ ਆਪਣਾ ਬੰਦ ਆ। ਹੁਣ ਆਪਾਂ ਇਹ 'ਚ ਦਹੀਂ ਪਾਵਾਂਗੇ ਚਾਰ ਚਮਚ, ਦੋ, ਤਿੰਨ, ਚਾਰ। ਦਹੀਂ ਪਾ ਕੇ ਨਾ ਆਪਾਂ ਇਹਨੂੰ ਐ ਹਿਲਾ ਲੈਣਾ ਚੰਗੀ ਤਰ੍ਹਾਂ, ਕਿਉਂਕਿ ਕੜਾਹੀ ਗਰਮ ਹੀ ਸੀ, ਆਪਾਂ ਇਹਦੇ ਵਿੱਚ ਹੀ ਇਸ ਤਰ੍ਹਾਂ ਕਰਕੇ ਪਾ ਲਿਆ। ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਕਿ ਦਹੀਂ ਫਟੇ ਨਾ, ਇਸ ਤਰ੍ਹਾਂ ਕਰਕੇ। ਹੁਣ ਜੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਹੈ ਤਾਂ ਆਪਾਂ ਪਾਣੀ ਵੀ ਪਾ ਸਕਦੇ ਹਾਂ, ਕਿਉਂਕਿ ਸਖਤ ਆ। ਆਪਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਇਹਨੂੰ ਹਿਲਾ ਲਾਂਗੇ ਫਿਰ ਇਹਦੇ ਵਿੱਚ ਹੀ ਇਸ ਤਰ੍ਹਾਂ ਕਰਕੇ। ਜ਼ਿਆਦਾ ਥਿੱਕ ਨਹੀਂ ਆਪਾਂ ਰੱਖਣਾ ਇਹਨੂੰ, ਇਸ ਤਰ੍ਹਾਂ ਹੀ ਰੱਖਣਾ। ਚੰਗੀ ਤਰ੍ਹਾਂ ਆਪਾਂ ਇਹਨੂੰ ਵਿੱਚ ਘੋਲ ਲਾਂਗੇ ਇਸ ਤਰ੍ਹਾਂ ਕਰਕੇ। ਇਸੇ ਦੀ ਗਰਮੀ ਨਾਲ ਹੀ ਇਹ ਸਾਰਾ ਠੀਕ ਹੋ ਗਿਆ। ਬਸ ਇੰਨਾ ਕੁ ਰੱਖਣਾ ਤੁਸੀਂ ਐਂ ਕਰਕੇ, ਜਿਹੜਾ ਕਿ ਇੰਨਾ ਕੁ ਰੱਖਣਾ ਵੀ ਜਿਹੜਾ ਸਬਜ਼ੀਆਂ ਦੇ ਉੱਤੇ ਕੋਟ ਹੋ ਜਾਵੇ। ਹੁਣ ਇਹਨੂੰ ਥੋੜ੍ਹੇ ਚਿਰ ਵਾਸਤੇ ਆਪਾਂ ਠੰਡਾ ਹੋਣ ਦਿੰਦੇ ਹਾਂ, ਫਿਰ ਇਹਦੇ ਵਿੱਚ ਮੈਂ ਸਬਜ਼ੀਆਂ ਪਾਉਂਦੀ ਹਾਂ। ਹੁਣ ਨਾ ਆਪਾਂ ਇਹ ਥੋੜ੍ਹਾ ਠੰਡਾ ਹੋ ਗਿਆ ਤੇ ਇਹਦੇ ਵਿੱਚ ਨਾ ਆਪਾਂ ਕਸੂਰੀ ਮੇਥੀ ਪਾ ਦਿੰਦੇ ਹਾਂ। ਇਹਨੂੰ ਵਿੱਚ ਹਿਲਾ ਦਿੰਦੇ ਹਾਂ। ਇਹਦਾ ਫਲੇਵਰ ਬਹੁਤ ਸਵਾਦ ਆਉਂਦਾ ਇਸ ਤਰ੍ਹਾਂ ਕਰਕੇ। ਬਸ ਹੁਣ ਇਹਨੂੰ ਆਪਾਂ ਨਾ ਠੰਡਾ ਹੀ ਕਰਨਾ। ਇਹ ਆਪਣਾ ਹੁਣ ਮਸਾਲਾ ਜਿਹੜਾ ਇਹ ਠੰਡਾ ਹੋ ਗਿਆ, ਇਹ ਹਜੇ ਵੀ ਥੋੜ੍ਹਾ ਜਿਹਾ ਸਖਤ ਆ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਜਿਹੜੀ ਕੜਾਹੀ ਹੈ ਨਾ, ਇਸੇ ਦੇ ਵਿੱਚ ਹੀ ਪਾਣੀ ਪਾ ਲੈਂਦੇ ਹਾਂ। ਪਾਣੀ ਪਾ ਕੇ ਆਪਾਂ ਇਹਨੂੰ ਹਿਲਾ ਲੈਂਦੇ ਹਾਂ। ਇਹ ਮਸਾਲਾ ਜਿਹਾ ਵੀ ਨਾਲੋਂ ਹੀ ਲਹਿ ਜਾਊਗਾ, ਇਹ ਵੇਸਟ ਨਹੀਂ ਜਾਂਦਾ ਹੈਗਾ। ਦੋ ਕੁ ਚਮਚ ਆਪਾਂ ਇਹ ਪਾਵਾਂਗੇ ਇਸ ਤਰ੍ਹਾਂ ਕਰਕੇ, ਐਂ ਕਰਕੇ ਆਪਾਂ ਇਹਨੂੰ ਹਿਲਾ ਲਾਂਗੇ।
ਇਸ ਤਰ੍ਹਾਂ ਹਿਲਾ ਕੇ ਚੰਗੀ ਤਰ੍ਹਾਂ ਇਹ ਪਾਣੀ ਵਿੱਚ ਇਹਦੇ ਮੈਸ਼ ਹੋ ਗਿਆ, ਕਿਉਂਕਿ ਇਹਦਾ ਥੋੜ੍ਹਾ ਜਿਹਾ ਜੇ ਸਖਤ ਹੋਇਆ ਤਾਂ ਫਿਰ ਇਹ ਕੋਟਿੰਗ ਨਹੀਂ ਹੁੰਦੀ ਗੀ। ਆਹ ਦੇਖੋ, ਥੋੜ੍ਹਾ ਜਿਹਾ ਹੋਰ ਪਾਉਣਾ ਪਊਗਾ, ਹਲਕਾ ਜਿਹਾ ਬਸ ਇੱਕ ਚਮਚ। ਹੁਣ ਨਾ ਆਪਾਂ ਇਹਦੇ ਵਿੱਚ ਜਿਹੜੀਆਂ ਇਹ ਸਬਜ਼ੀਆਂ ਹੈਗੀਆਂ ਇਹ ਪਾਵਾਂਗੇ। ਇਹ ਪਿਆਜ਼ ਆਪਾਂ ਇਸ ਤਰ੍ਹਾਂ ਕੱਟੇ ਆ ਇੱਦਾਂ, ਤੇ ਇਹ ਹੈਗੀਆਂ ਆਪਣੀਆਂ ਸ਼ਿਮਲਾ ਮਿਰਚਾਂ, ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਥੋੜ੍ਹੀ ਵੱਧ ਆ। ਇਹ ਹਿਲਾ ਦਿੰਨੇ ਆਪਾਂ ਇਸ ਤਰ੍ਹਾਂ ਕਰਕੇ। ਇਹਦੀ ਚੰਗੀ ਤਰ੍ਹਾਂ ਕੋਟਿੰਗ ਕਰ ਦਿੰਨੇ ਆਪਾਂ ਇਹਦੇ ਤੇ। ਚੰਗੀ ਤਰ੍ਹਾਂ ਲੱਗ ਗਈਆਂ ਸਬਜ਼ੀਆਂ ਹੁਣ ਇਹਦੇ ਤੇ। ਇੱਕ ਇੱਕ ਕਰਕੇ ਆਪਾਂ ਲਾਉਣੀ ਹੈ ਇਹਦੇ ਤੇ ਚੰਗੀ ਤਰ੍ਹਾਂ। ਜਿੰਨੇ ਵੀ ਆਹ ਪਿਆਜ਼ ਆ ਨਾ ਜਿਹੜੇ ਇੱਕ ਦੂਜੇ ਦੇ ਵਿੱਚ ਫਸੇ, ਇਹਨਾਂ ਨੂੰ ਕੱਢ ਲੈਣੇ ਆ ਆਪਾਂ ਚੰਗੀ ਤਰ੍ਹਾਂ। ਆਹ ਦੇਖੋ, ਹੁਣ ਪੂਰੀ ਤਰ੍ਹਾਂ ਇਹ ਹੋ ਗਿਆ। ਹੁਣ ਨਾ ਆਪਾਂ ਇਹਦੇ ਵਿੱਚ ਆਹ ਪਨੀਰ ਪਾਵਾਂਗੇ। ਐਡੇ ਐਡੇ ਆਪਾਂ ਇਹ ਪੀਸ ਕੱਟੇ ਆ ਪਨੀਰ ਦੇ, ਐਂ ਕਰਕੇ। ਇਹਨੂੰ ਵੀ ਆਪਾਂ ਹਲਕਾ ਜਿਹਾ ਪੋਲੇ ਜਿਹੇ ਹੱਥਾਂ ਨਾਲ ਆਪਾਂ ਇਹਨੂੰ ਹਿਲਾ ਲਾਂਗੇ ਇਸ ਤਰ੍ਹਾਂ ਕਰਕੇ। ਇਹਦੇ ਤੇ ਵੀ ਪੂਰੀ ਤਰ੍ਹਾਂ ਕੋਟ ਹੋ ਜੇ, ਕਿਉਂਕਿ ਆਪਾਂ ਹੁਣ ਇਹਨੂੰ ਇਹਨੂੰ ਮਸਾਲਿਆਂ ਦੇ ਵਿੱਚ ਪਾਇਆ ਨਾ ਥੋੜ੍ਹਾ ਜਿਹਾ ਪਿਆਜ਼ ਤੇ ਜਿਹੜੀ ਸ਼ਿਮਲਾ ਮਿਰਚ ਆ, ਇਹ ਵੀ ਪਾਣੀ ਛੱਡੂਗੀ ਤੇ ਇਹ ਫਿਰ ਚੰਗੀ ਤਰ੍ਹਾਂ ਇਹ ਹੋ ਜਾਊਗਾ ਠੀਕ। ਹੁਣ ਨਾ ਆਪਾਂ ਇਹਨੂੰ ਸਾਰੇ ਦੇ ਉੱਤੇ ਕੋਟਿੰਗ ਹੋ ਗਈ ਇਹਦੀ ਮਸਾਲੇ ਦੀ। ਹੁਣ ਨਾ ਆਪਾਂ ਇਹਨੂੰ ਦਸ ਪੰਦਰਾਂ ਮਿੰਟ ਵਾਸਤੇ ਇਹਨੂੰ ਢੱਕ ਕੇ ਰੱਖ ਦਿਆਂਗੇ। ਹੁਣ ਨਾ ਆਪਾਂ ਇਹ ਜਿਹੜੀਆਂ ਹੈਗੀਆਂ ਸਲਾਈਆਂ, ਇਹ ਵੀ ਆਪਾਂ ਰੱਖ ਲਈਆਂ ਇਹਦੇ ਵਿੱਚ, ਸਟਿੱਕ ਜਿਹੜੀਆਂ ਹੈਗੀਆਂ ਇੱਧਰ ਰੱਖ ਲੈਂਦੇ ਆਪਾਂ। ਇਹ ਆਪਣਾ ਹੁਣ ਜਿਹੜਾ ਇਹ ਮਸਾਲਾ ਇਹ ਵਧੀਆ ਲੱਗ ਹੋ ਗਿਆ ਪੂਰਾ, ਉੱਤੇ ਚੰਗੀ ਤਰ੍ਹਾਂ ਕੋਟ ਹੋ ਗਿਆ ਇਸ ਤਰ੍ਹਾਂ ਕਰਕੇ। ਹੁਣ ਨਾ ਆਪਾਂ ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ। ਪਹਿਲਾਂ ਇਹਦੇ ਤੋਂ ਪਹਿਲਾਂ ਮੈਂ ਨਾ ਇਹਦੇ ਵਿੱਚ ਇੱਕ ਆਲੂ ਪਾਉਂਗੀ। ਆਲੂ ਪਾਉਣ ਆਲੂ ਤਾਂ ਪਾਇਆ ਕਿ ਜਿਹੜਾ ਆਪਾਂ ਜਿਹੜਾ ਦੂਸਰਾ ਸਮਾਨ ਸਾਰਾ ਇਹ ਪਾਵਾਂਗੇ, ਇਹ ਫਿਰ ਇਹਦੇ ਵਿੱਚ ਨਾ ਹਿਲਦਾ ਨਹੀਂ ਹੈਗਾ। ਇੱਕ ਆਪਾਂ ਟੁਕੜਾ ਮੂਹਰੇ ਲਾ ਲਾਂਗੇ, ਇੱਕ ਆਪਾਂ ਪਿੱਛੇ ਲਾ ਲਾਂਗੇ। ਹੁਣ ਆਪਾਂ ਪਿਆਜ਼ ਲਾ ਲਾਂਗੇ ਇਸ ਤਰ੍ਹਾਂ ਕਰਕੇ, ਇੱਕ ਇੱਕ ਟੁਕੜਾ ਐਂ ਕਰਕੇ ਲਾਈ ਚੱਲਾਂਗੇ।
ਇਸ ਤਰ੍ਹਾਂ ਕਰਕੇ ਲਾਵਾਂਗੇ। ਹੁਣ ਆਪਾਂ ਇੱਕ ਇਹ ਟੁਕੜਾ ਪਨੀਰ ਦਾ ਲਾਵਾਂਗੇ, ਐਂ ਕਰਕੇ, ਇਸ ਤਰ੍ਹਾਂ ਕਰਕੇ ਇੱਕ ਪਨੀਰ ਦਾ ਟੁਕੜਾ ਲਾ ਲਾਂਗੇ। ਫਿਰ ਇੱਕ ਆਪਾਂ ਆਹ ਸ਼ਿਮਲਾ ਮਿਰਚ ਲਾ ਲਾਂਗੇ। ਫਿਰ ਇੱਕ ਪਿਆਜ਼ ਲਾ ਲਾਂਗੇ। ਫਿਰ ਆਪਾਂ ਇੱਕ ਸ਼ਿਮਲਾ ਮਿਰਚ ਲਾ ਲਾਂਗੇ। ਫਿਰ ਇੱਕ ਪਿਆਜ਼ ਫਿਰ ਲਾ ਲਾਂਗੇ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਇੱਕ ਪਨੀਰ ਦਾ ਟੁਕੜਾ ਫੇਰ ਲਾ ਲਾਂਗੇ ਇਸ ਤਰ੍ਹਾਂ। ਫਿਰ ਆਪਾਂ ਇੱਕ ਸ਼ਿਮਲਾ ਮਿਰਚ ਲਾਵਾਂਗੇ। ਇਹ ਪਿਆਜ਼ ਲਾ ਲਿਆ। ਹੁਣ ਆਪਾਂ ਇਹਨੂੰ ਬੰਦ ਕਰਾਂਗੇ ਨਾ ਜਦੋਂ, ਆਪਾਂ ਫਿਰ ਇੱਥੇ ਇੱਕ ਆਹ ਕੱਟਿਆ ਹੋਇਆ ਆਲੂ ਆ ਨਾ ਜਿਹੜਾ, ਇਹ ਆਪਾਂ ਫੇਰ ਲਾ ਲਾਂਗੇ ਇੱਥੇ ਇਸ ਤਰ੍ਹਾਂ ਕਰਕੇ, ਐਂ ਕਰਕੇ। ਇਹ ਤਾਂ ਲਾਇਆ ਆਲੂ ਕਿ ਇਹ ਜਿਹੜਾ ਇਹਦੇ ਵਿੱਚ ਹੈ ਨਾ ਸਮਾਨ ਆਪਾਂ ਇਹ ਜਿਹੜਾ ਸਾਰਾ ਪਾਇਆ, ਇਹ ਹਿਲਦਾ ਨਹੀਂ ਹੈਗਾ। ਇਸ ਤਰ੍ਹਾਂ ਕਰਕੇ ਇਹ ਸਾਰਿਆਂ ਨੂੰ ਆਪਾਂ ਨਾ ਐਂ ਕਰਕੇ ਰੱਖ ਦਿਆਂਗੇ ਇੱਥੇ। ਦੂਜਿਆਂ ਤੇ ਵੀ ਆਪਾਂ ਲਾਉਂਦੇ ਆ ਇਸ ਤਰ੍ਹਾਂ ਕਰਕੇ, ਇਹਨਾਂ ਤੇ ਵੀ ਮੈਂ ਲਾਉਂਦੀ ਆ। ਆਪਾਂ ਇੱਧਰ ਗੈਸ ਚਲਾ ਲਿਆ ਤੇ ਹੁਣ ਨਾ ਆਪਾਂ ਇਹ ਇੱਕ ਇੱਕ ਸਟਿੱਕ ਲੈ ਕੇ ਆਪਾਂ ਇਹਦੇ ਉੱਤੇ ਐਂ ਕਰਨਾ ਸ਼ੁਰੂ ਐਂ ਚਲਾਉਣਾ ਸ਼ੁਰੂ ਕਰ ਦਿਆਂਗੇ। ਮੈਂ ਇੱਕ ਇੱਕ ਹੱਥ ਨਾਲ ਤੁਹਾਨੂੰ ਕਰਕੇ ਦਿਖਾਉਣੀ ਆ, ਇਸ ਤਰ੍ਹਾਂ ਕਰਕੇ ਹੈ ਨਾ, ਇੱਕ ਇੱਕ ਕਰਕੇ ਕਰਨਾ ਸੌਖਾ ਹੋ ਜਾਂਦਾ। ਥੋੜ੍ਹੀ ਮੀਡੀਅਮ ਆਂਚ ਕਰ ਲੈਂਦੇ ਆ। ਇਹ ਨਾ ਇਸ ਤਰ੍ਹਾਂ ਕਰਕੇ ਆ ਵਿੱਚੋਂ ਨਾਲ ਨਾਲ ਨਾ ਥੋੜ੍ਹਾ ਥੋੜ੍ਹਾ ਮਸਾਲਾ ਡਿੱਗ ਪੈਂਦਾ, ਗੈਸ ਖਰਾਬ ਹੋ ਜਾਂਦਾ। ਇਸ ਤਰ੍ਹਾਂ ਕਰਕੇ ਬਸ ਇਦਾਂ ਇਹਨੂੰ ਕਰੀ ਜਾਣਾ, ਬਸ ਇਹਨੂੰ ਐਂ ਹਿਲਾਈ ਜਾਣਾ, ਬਸ ਮੱਚਣ ਨਹੀਂ ਦੇਣਾ ਹੈਗਾ। ਲਓ ਜੀ, ਹੁਣ ਨਾ ਇਹ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ, ਇਸ ਤਰ੍ਹਾਂ ਕਰਕੇ, ਐਂ ਕਰਕੇ। ਬਸ ਹੁਣ ਨਾ ਆਪਾਂ ਇਹਨੂੰ ਇੱਧਰ ਕੱਢ ਦਿਆਂਗੇ। ਦੇਖੋ, ਇਹਦੇ ਵਿੱਚ ਕੱਢ ਦਿੰਦੇ ਆ ਇਸ ਤਰ੍ਹਾਂ ਕਰਕੇ। ਆਹ ਜਿਹੜੇ ਮੂਹਰੇ ਆਲੂ ਲੱਗਿਆ ਨਾ, ਇਹਨੂੰ ਆਪਾਂ ਐਂ ਕੱਢ ਦਿਆਂਗੇ, ਇਹਨੂੰ ਇੱਥੇ ਰੱਖ ਦਿੰਨੇ ਆ। ਹੁਣ ਆਪਾਂ ਜਿਹੜੀ ਹੈਗੀ ਦੂਸਰੀ ਉਹ ਵੀ ਭੁੰਨਦੀ ਆ ਮੈਂ, ਓਨਾ ਚਿਰ ਥੋੜ੍ਹਾ ਠੰਡਾ ਹੋ ਜਾਣ ਦਿਓ।
ਆਪਾਂ ਇਹ ਵੀ ਨਾਲ ਭੁੰਨੀ ਜਾਂਦੇ ਆ, ਇਸ ਤਰ੍ਹਾਂ ਕਰਕੇ ਭੁੰਨੀ ਜਾਣਾ। ਜਦੋਂ ਆਪਾਂ ਆਲੂ ਮੂਹਰੇ ਲਾ ਦਿੰਨੇ ਆ ਨਾ, ਤੇ ਫਿਰ ਇਹ ਨਾ ਵਿੱਚ ਉਹ ਖਿਸਕਦੀ ਨਹੀਂ ਹੈਗੀ, ਫਿਰ ਸਾਰੇ ਉਹ ਵਧੀਆ ਅੱਗ ਲੱਗ ਇਹਨੂੰ ਆਹ ਸੇਕ ਲੱਗਦਾ, ਨਹੀਂ ਤਾਂ ਫਿਰ ਉਹ ਘੁੰਮਣ ਲੱਗ ਜਾਂਦੀ। ਜਿਹੜੀਆਂ ਆਪਣੀਆਂ ਸਬਜ਼ੀਆਂ ਵਿੱਚ ਪਾਈਆਂ ਹੁੰਦੀਆਂ, ਪਨੀਰ ਪਾਇਆ ਹੁੰਦਾ ਨਾ, ਘੁੰਮਣ ਲੱਗ ਜਾਂਦਾ। ਗੈਸ ਤਾਂ ਜ਼ਰੂਰ ਥੋੜ੍ਹਾ ਥੋੜ੍ਹਾ ਖਰਾਬ ਹੋ ਜਾਂਦਾ ਕਿਉਂਕਿ ਮਸਾਲਾ ਡਿੱਗਦਾ ਨਾ। ਇਸ ਤਰ੍ਹਾਂ ਕਰਕੇ ਘਰੇ ਤੁਸੀਂ ਜ਼ਰੂਰ ਟਰਾਈ ਕਰਕੇ ਵੇਖਿਓ, ਬਹੁਤ ਟੇਸਟੀ ਬਣਦਾ। ਜੇ ਤੁਹਾਨੂੰ ਪਸੰਦ ਆਈ ਵੀਡੀਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰ ਦਿਓ ਜੀ। ਬਸ ਇਸ ਤਰ੍ਹਾਂ ਕਰਕੇ ਬਣਾ ਸਕਦੇ ਹਾਂ ਆਪਾਂ ਘਰੇ ਕੋਈ ਵੀ ਚੀਜ਼ ਆ ਘਰੇ, ਬਹੁਤ ਸਸਤੀ ਵੀ ਨਾਲੇ ਤਾਂ ਬਣ ਜਾਂਦੀ ਬਾਜ਼ਾਰ ਨਾਲੋਂ ਤੇ ਟੇਸਟੀ ਵੀ ਵਧੀਆ ਬਣ ਜਾਂਦੀ ਹੈ। ਇਸ ਤਰ੍ਹਾਂ ਕਰਕੇ ਬਸ ਆਪਾਂ ਇਹਨੂੰ ਕਰੀਏ ਨਾ। ਲੋ ਜੀ, ਆਪਣੇ ਹੁਣ ਇਹ ਸਾਰੇ ਜਿਹੜੇ ਹੈਗੇ ਆ ਬਣ ਕੇ ਤਿਆਰ ਹੋ ਗਏ, ਚਾਰ ਦੇ ਚਾਰੇ। ਇਸ ਤਰ੍ਹਾਂ ਆਪਾਂ ਬਣਾਈ ਸੀ, ਇਸ ਤਰ੍ਹਾਂ।